ਇਸੋ ਸਾਲ ਪੁਰਾਣੇ ਬੋਰਡ ਨੂੰ ਹੁਣ ਵਧਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਇਹ ਬੋਰਡ ਨਕੋਦਰ ਦੇ ਨੇੜੇ ਸਹਿਮ ਪਿੰਡ ਬਲਵੀਰ ਸਿੰਘ ਸਹਿਮ ਹੋਣਾ ਦੀ ਜ਼ਮੀਨ ਦੇ ਵਿੱਚ ਆ ਦਰਅਸਲ ਜਿਹੜਾ ਪੰਜਾਬ ਦੇ ਵਿੱਚ ਭਾਰਤ ਮਾਲਾ ਜੋੜੋ ਪ੍ਰੋਜੈਕਟ ਸ਼ੁਰੂ ਹੋਇਆ ਵਾ ਉਸ ਸੜਕ ਦੇ ਵਿਚਾਲੇ ਇਹ ਰੁਕ ਆ ਗਿਆ ਏ ਤੇ ਬਲਵੀਰ ਸਿੰਘ ਸਹਿਮ ਹੁਣੇ ਕਹਿੰਦੇ ਆ ਕਿ ਮੇਰੇ ਜੀਂਦੇ ਜੀ ਤਾਂ ਇਸ ਰੁੱਖ ਨੂੰ ਨਹੀਂ ਵਡਿਆ ਜਾਊਗਾ ਮੇਰੇ ਜਾਣ ਤੋਂ ਬਾਅਦ ਜੇ ਵਧਣਾ ਹੋਇਆ ਤੇ ਵੱਡ ਦਿਓ ਕਿਉਂਕਿ ਇਹ ਰੁੱਖ ਚਾਰ ਪੀੜੀਆਂ ਵੀ ਲੱਗ ਕੇ ਇਹੋ ਜਿਹਾ ਰੁੱਖ ਤਿਆਰ ਨਹੀਂ ਕਰ ਸਕਦੀਆਂ ਇਸ ਕਰਕੇ ਬਲਵੀਰ ਸਿੰਘ ਸਹਿਮ ਹੁਣੀ ਕਹਿੰਦੇ ਆ ਕਿ ਜੇ ਤੁਸੀਂ ਪੈੜੀ ਲੈਣੀ ਆ ਜੇ ਹੋਰ ਵੱਧੂ ਜ਼ਮੀਨ ਲੈਣੀ ਆ ਤਾਂ ਮੈਂ ਦੇਣ ਨੂੰ ਤਿਆਰ ਆ ਪਰ ਇਹ ਰੁੱਖ ਨੂੰ ਵੱਡਣ ਨਹੀਂ ਦਿਾਂਗਾ ਹੁਣ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਪਹਿਲਾਂ ਇਹ ਰੁੱਖ ਉਸ ਸੜਕ ਦੇ ਵਿੱਚ ਨਹੀਂ ਆਉਂਦਾ ਸੀਗਾ ਬਲਵੀਰ ਸਿੰਘ ਹੁਣੀ ਆਪ ਦੱਸਦੇ ਆ ਕਿ ਇਹ ਰੁੱਖ ਇਸ ਕਰਕੇ ਆਇਆ ਕਿਉਂਕਿ ਜਿੱਧਰੋਂ ਪਹਿਲਾਂ ਸੜਕ ਨਿਕਲਦੀ ਸੀਗੀ ਉਸ ਸੜਕ ਦੇ ਵਿਚਾਲੇ ਇੱਕ ਸ਼ੈੱਲਰ ਆਉਂਦਾ ਸੀ ਤੇ ਸਾਬਕਾ ਮੰਤਰੀ ਭਾਰਤ ਪੂਸ਼ਣ ਆਸ਼ੂ ਦੇ ਬਹੁਤ ਨੇੜਲੇ ਰਿਸ਼ਤੇਦਾਰਾਂ ਦਾ ਉਹ ਸ਼ੈੱਲਰ ਹੈ ਇਸ ਕਰਕੇ ਉਹਨਾਂ ਨੇ ਕਹਿ ਘੁਆ ਕੇ ਉਹ ਸੜਕ ਦਾ ਰੂਟ ਹੀ ਬਦਲ ਦਿੱਤਾ ਤੇ ਜਦੋਂ ਰੂਟ ਬਦਲਿਆ ਤੇ ਇਹ ਰੁੱਖ ਉਦੋਂ ਸੜਕ ਦੇ ਵਿਚਾਲੇ ਆ ਗਿਆ ਬਲਵੀਤ ਸਿੰਘ ਉਹਨਾਂ ਦੀ ਪੈੜੀ ਪਹਿਲਾਂ ਵੀ ਸੜਕ ਦੇ ਵਿਚਾਲੇ ਆਈ ਹੈ ਉਹਨਾਂ ਨੇ ਉਹ ਦੇ ਦਿੱਤੀ ਕਿ ਡਿਵੈਲਪਮੈਂਟ ਹੋ ਰਹੀ ਹੈ ਕੋਈ ਗੱਲ ਨਹੀਂ ਪਰ ਜਦੋਂ ਉਹਨਾਂ ਨੇ ਦੇਖਿਆ ਕਿ ਇਸ ਰੋਡ ਦੇ ਵਿਚਾਲੇ ਮੇਰਾ ਰੁੱਖ ਆ ਗਿਆ ਫਿਰ ਉਹ ਅੜ ਗਏ ਉਹ ਕਹਿੰਦੇ ਨੇ ਕਿ ਇਸ ਰੁੱਖ ਨੂੰ ਵੱਡਣ ਨਹੀਂ ਦਿੱਤਾ ਜਾਊਗਾ ਕਿਉਂਕਿ ਉਹ ਦੱਸਦੇ ਨੇ ਕਿ ਅਜਿਹਾ ਰੁੱਖ ਚਾਰ ਪੀੜੀਆਂ ਰੜ ਕੇ ਵੀ ਰੁੱਖ ਅਜਿਹਾ ਤਿਆਰ ਨਹੀਂ ਕਰ ਸਕਦੀਆਂ 100 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜਿਹੜਾ ਕਿ ਕਹਿੰਦੇ ਕਿ ਸਾਡੇ ਪਰਿਵਾਰ ਦੀ ਨਿਗਾ ਦੇ ਵਿੱਚ ਇਹ ਰੁੱਖ ਪਲ ਰਿਹਾ ਪਰ ਜਦੋਂ ਕਹਿੰਦੇ ਵੀ ਸਾਡੇ ਦਾਦਾ ਜੀ ਹੋਣੀ ਉਦੋਂ ਇਸ ਪਿੰਡ ਦੇ ਵਿੱਚ ਆਏ ਸੀਗੇ ਉਸ ਸਮੇਂ ਵੀ ਇਹ ਰੁੱਖ ਐਵੇਂ ਦਾ ਹੀ ਸੀਗਾ ਕਿਉਂਕਿ ਇਹ ਸਹਿਮ ਪਿੰਡ ਮੁਸਲਮਾਨਾਂ ਦਾ ਪਿੰਡ ਸੀ ਦੱਸਦੇ ਨੇ ਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਪਿੰਡ ਦਾ ਵਿਚਾਰਾ ਹੁੰਦਾ ਸੀਗਾ ਤੇ ਇਸ ਰੁੱਖ ਦੇ ਥੱਲੇ ਬੈਠ ਕੇ ਨਕਲਾ ਹੁੰਦੀਆਂ ਸੀ ਨਾਟਕ ਹੁੰਦੇ ਸੀ ਤੇ ਮੋਤਵਾਰੀਆਂ ਹੁੰਦੀਆਂ ਸੀ ਤੇ ਪਰ ਜਦੋਂ ਇਹ ਜਗ੍ਹਾ ਸਾਡੇ ਕੋਲ ਆਈ ਹੈ ਅਸੀਂ ਕਹਿੰਦੇ ਡਿਵੈਲਪਮੈਂਟ ਬਹੁਤ ਕੀਤੀ ਪਰ ਇਹ ਰੁੱਖ ਉਸੇ ਤਰੀਕੇ ਨਾਲ ਰਹਿਣ ਦਿੱਤਾ ਇਸ ਰੁੱਖ ਦੇ ਫਾਇਦੇ ਇੰਨੇ ਕਿ ਆ ਕਿ ਮੰਨ ਲਓ ਵੀ ਜਿਵੇਂ ਜੂਨ ਜੁਲਾਈ ਦੀ ਗਰਮੀ ਆਪਣੇ ਪੈ ਰਹੀ ਸੀਗੀ ਨਾ ਤੇ ਜਦੋਂ ਬੰਦਾ ਇਸ ਰੁੱਖ ਥੱਲੇ ਜਾਂਦਾ ਸੀਗਾ ਯਕੀਨ ਮੰਨਿਓ ਉਹਨੂੰ ਪਸੀਨਾ ਤੱਕ ਨਹੀਂ ਸੀ ਆਉਂਦਾ ਘੱਟੋ ਘੱਟ 5 ਤੋਂ 7 ਡਿਗਰੀ ਦਾ ਫਰਕ ਪੈ ਜਾਂਦਾ ਸੀ ਇਸ ਛਾਂ ਦੇ ਵਿੱਚ ਬਹਿ ਕੇ ਹਜ਼ਾਰਾਂ ਹੀ ਪੰਛੀ ਜਿਹੜੇ ਆ ਉਹ ਸ਼ਾਮ ਨੂੰ ਆ ਕੇ ਇੱਥੇ ਬਹਿੰਦੇ ਆ 100 ਤੋਂ ਵੱਧ ਬੰਦੇ ਇਸ ਰੁੱਖ ਥੱਲੇ ਬੈਠ ਕੇ ਆਰਾਮ ਕਰ ਸਕਦੇ ਆ ਕਰਦੇ ਵੀ ਰਹੀ ਨੇ ਉਹਨਾਂ ਜਦੋਂ ਲੱਗਦਾ ਸੀ ਕਹਿੰਦੇ ਵੀ ਜਿੰਨੀ ਲੇਬਰ ਹੁੰਦੀ ਆਲੇ-ਦੁਆਲੇ ਦੀ ਉਹ ਇਸੇ ਰੁੱਖ ਥੱਲੇ ਆ ਕੇ ਬੈਠ ਕੇ ਰੋਟੀ ਪਾਣੀ ਖਾਂਦੀ ਸੀ ਘੰਟਾ ਡੇਢ ਘੰਟਾ ਦੁਪਹਿਰ ਨੂੰ ਆਰਾਮ ਕਰਕੇ ਫਿਰ ਆਪਣੇ ਕੰਮਾਂ ਦੇ ਚਲੇ ਜਾਂਦੀ ਸੀ ਇਸ ਰੁੱਖ ਦੇ ਮਾਲਕ ਨੇ ਬਹੁਤ ਸਾਰੇ ਪ੍ਰਸ਼ਾਸਨਾਂ ਅੱਗੇ ਹਾੜੇ ਕੱਢ ਲਏ ਆ ਸੜਕ ਵਾਲੇ ਜਿਹੜੇ ਆਉਂਦੇ ਸੀਗੇ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਵੀ ਦੇਖ ਲਿਆ ਇੱਕ ਦਿਨ ਕਹਿੰਦੇ ਵੱਡਣ ਆਏ ਵੀ ਸੀਗੇ ਦੋ ਤਿੰਨ ਟਾਣੇ ਉਹਨਾਂ ਨੇ ਵੱਡ ਵੀ ਦਿੱਤੇ ਪਰ ਜਦੋਂ ਕਹਿੰਦੇ ਮੈਨੂੰ ਪਤਾ ਲੱਗਾ ਤੇ ਫਿਰ ਉਹਨਾਂ ਨੂੰ ਵਟੋ-ਵੱਟੀ ਭਜਾਇਆ ਆਪਣੇ ਤਰੀਕੇ ਨਾਲ ਉਸ ਤੋਂ ਬਾਅਦ ਨਹੀਂ ਆਏ 6 ਮਹੀਨੇ ਹੋ ਗਏ ਆ ਸੜਕ ਦਾ ਕੰਮ ਵੀ ਰੁਕਿਆ ਪਿਆ ਸੜਕ ਬਿਲਕੁਲ ਕੰਡੇ ਤੇ ਇਹਨਾਂ ਦੀ ਜ਼ਮੀਨ ਤੇ ਆ ਗਈ ਹੈ ਦੋਵੇਂ ਪਾਸਿਓਂ ਤਿਆਰ ਹੋ ਗਈ ਹੈ ਤੇ ਸਿਰਫ ਇਹ ਰੋਕ ਕਰਕੇ ਬਣਾਉਣਾ ਉਹ ਰਹਿ ਗਏ ਨੇ ਇਹਨਾਂ ਨੇ ਸੜਕ ਵਾਲਿਆਂ ਨੂੰ ਬਹੁਤ ਸਾਰੇ ਤਰਕ ਦਿੱਤੇ ਆ ਕਿ ਆਸੇ-ਪਾਸੇ ਜ਼ਮੀਨ ਮੇਰੀ ਲੱਗਦੀ ਹੈ ਜੇ ਤੁਹਾਨੂੰ ਜ਼ਮੀਨ ਚਾਹੀਦੀ ਆ ਸੜਕ ਮੋੜ ਸਕਦੀ ਆ ਤੇ ਤੁਸੀਂ ਜ਼ਮੀਨ ਲੈ ਲਓ ਮੈਨੂੰ ਪੈਸਾ ਵੀ ਕੋਈ ਨਾ ਦਿਓ ਦੂਸਰਾ ਤਰਕ ਇਹ ਦਿੱਤਾ ਕਿ ਜਿਹੜੇ ਇਹ ਵੱਡੀਆਂ ਸੜਕਾਂ ਬਣਾ ਰਹੇ ਨੇ ਉਹ ਸੜਕਾਂ ਦੇ ਵਿਚਾਲੇ ਬਹੁਤ ਵੱਡੇ ਗੈਪ ਨੇ ਤੇ ਉਹ ਕਹਿੰਦੇ ਵੀ ਜਿੱਥੋਂ ਰੁੱਖ ਆਉਂਦਾ ਉਤੋਂ ਤੁਸੀਂ ਗੈਪ ਵੱਡਾ ਕਰ ਲਓ ਰੁੱਖ ਸੜਕ ਦੇ ਵਿਚਾਲੇ ਰਹਿ ਜਾਊਗਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਜ਼ਮੀਨ ਕਿੰਨੀ ਆਉਂਦੀ ਐ ਸੜਕ ਦੇ ਵਿੱਚ ਮੇਰੀ ਮੈਨੂੰ ਪੈਸਾ ਨਾ ਦਿਓ ਤੇ ਜੇ ਰੁੱਖ ਉਸ ਸੜਕ ਦੇ ਵਿਚਾਲੇ ਖੜਾ ਰਹਿ ਜਾਂਦਾ ਤੇ ਮੈਂ ਤਾਂ ਵੀ ਸ਼ੁਕਰੀਆ ਦਾ ਕਰੂੰਗਾ ਹੁਣ ਤੁਸੀਂ ਦੱਸੋ ਕਿ ਡਿਵੈਲਪਮੈਂਟ ਦੇ ਨਾਂ ਤੇ ਅਜਿਹੀ ਤਬਾਈ ਕਰਨੀ ਜਾਇਜ ਹੈ?